ਇੱਕ ਬੇਨਤੀ ਮੈਂ ਹੋਰ ਤੁਹਾਡੇ ਚਰਨਾਂ 'ਚ ਕਰਨੀ। ਜਿਹੜਾ ਗੁਰੂ ਨਾਨਕ ਦਾ ਘਰ ਨਾ, ਇਹ ਨਿਰਵੈਰ ਹੈ, ਨਿਰਵੈਰ। ਇਸ ਘਰ 'ਚੋਂ ਉੱਠ ਕੇ ਕੋਈ ਵੈਰ ਕਰੀ ਜਾਵੇ ਤੇ ਵੱਖਰੀ ਗੱਲ ਹੈ, ਪਰ ਇਹ ਗੁਰੂ ਨੇ ਕਦੇ ਕਿਸੇ ਨਾਲ ਵੈਰ ਨਹੀਂ ਕੀਤਾ। ਤੁਸੀਂ ਹੈਰਾਨ ਹੋਵੋਗੇ, ਮੈਂ ਇਤਿਹਾਸ ਪੜ੍ਹਿਆ ਹੈ, ਬਾਬਾ ਪ੍ਰਿਥੀ ਚੰਦ ਪਿਤਾ ਗੁਰੂ ਰਾਮਦਾਸ ਦਾ ਵਿਰੋਧ ਕਰਦਾ ਰਿਹਾ ਤੇ ਭਰਾ ਗੁਰੂ ਅਰਜਨ ਦੇਵ ਦਾ ਵੀ ਕਰਦਾ ਰਿਹਾ। ਤੇ ਜਿੱਦਨ ਫੇਰ ਗੁਰੂ ਬਣੇ ਨਾ ਗੁਰੂ ਅਰਜਨ ਦੇਵ ਮਹਾਰਾਜ, ਜਿੱਦਨ ਬਾਬੇ ਬੁੱਢੇ ਨੇ ਪੱਗ ਦੇਣੀ ਗੋਇੰਦਵਾਲ ਸਾਹਿਬ, ਤੇ ਪ੍ਰਿਥੀ ਚੰਦ ਵੀ ਸੰਗਤ 'ਚ ਆ ਕੇ ਬਹਿ ਗਿਆ। ਤੇ ਜੇ ਅੱਜ ਵਰਗੇ ਸਿੱਖ ਹੁੰਦੇ ਤੇ ਕਹਿੰਦੇ, ਮਹਾਰਾਜ ਇਹਨੂੰ ਕੱਢੋ ਬਾਹਰ, ਇਹਨੂੰ ਭਜਾਓ, ਇਹ ਬੜੀ ਵਿਰੋਧਤਾ ਕਰਦਾ ਰਿਹਾ ਆਪਣੇ ਪਿਤਾ ਦੀ, ਗੁਰੂ ਦੀ। ਪਰ ਇਹ ਗੁਰੂ ਨਾਨਕ ਦਾ ਘਰ ਹੈ, ਨਿਰਵੈਰ ਹੈ। ਬਾਬਾ ਬੁੱਢਾ ਸਾਹਿਬ ਨੇ ਪ੍ਰਿਥੀ ਚੰਦ ਨੂੰ ਉਠਾ ਕੇ ਕਿਹਾ, ਬੇਟਾ ਉੱਠ। ਪ੍ਰਿਥੀ ਚੰਦ ਉੱਠਿਆ। ਮਹਾਰਾਜ ਸੱਚੇ ਪਾਤਸ਼ਾਹ ਦੇ ਪਰਮ ਸਿੱਖ ਬਾਬੇ ਬੁੱਢੇ ਨੇ ਕਿਹਾ, ਕਹਿਣ ਲੱਗੇ, ਸੰਗਤ ਜੀ ਇਹ ਵੱਡਾ ਪੁੱਤਰ ਹੈ ਤੇ ਵੱਡਾ ਹੋਣ ਕਰਕੇ ਜਿਹੜੀ ਘਰ ਦੀ ਜ਼ਿੰਮੇਵਾਰੀ ਦੀ ਪੱਗ ਹੈ, ਇਹ ਅਸੀਂ ਇਹਦੇ ਸਿਰ ਤੇ ਟਿਕਾਵਾਂਗੇ। ਫੇਰ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਨੂੰ ਗੁਰੂ ਥਾਪਣਾ ਗੁਰੂ ਰਾਮਦਾਸ ਮਹਾਰਾਜ ਕਰ ਗਏ, ਤੇ ਰਸਮੀ ਤੌਰ ਤੇ ਇੱਕ ਪੱਗ ਫੇਰ ਗੁਰਿਆਈ ਦੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਦਿੱਤੀ। ਉਹ ਗੁਰੂ ਨਾਨਕ ਦੇ ਘਰ ਨੇ ਪ੍ਰਿਥੀ ਚੰਦ ਨਾਲ ਵੀ ਵੇਖੋ ਵਿਰੋਧ ਨਹੀਂ ਕੀਤਾ। ਪੁਰਾਣੇ ਗ੍ਰੰਥਾਂ 'ਚ ਲਿਖਿਆ, ਮਰਨੇ ਦੀ ਪੱਗ ਪ੍ਰਿਥੀਏ ਬੱਧੀ, ਗੁਰਿਆਈ ਦੀ ਪੱਗ ਗੁਰੂ ਅਰਜਨ ਲੱਦੀ। ਖਾਲਸਾ ਜੀ, ਦੁਨੀਆ ਤੇ ਇਹੋ ਜਿਹਾ ਕੋਈ ਨਿਰਵੈਰ ਘਰ ਨਹੀਂ ਹੋ ਸਕਦਾ। ਇੱਕ ਹੋਰ ਉਦਾਹਰਨ ਦਵਾਂ, ਜਿਹੜੀ ਅੱਜ ਕੱਲ ਭਾਰਤ ਦੀ ਰਾਸ਼ਟਰਪਤੀ ਹੈ ਨਾ, ਉਹਦਾ ਨਾਮ ਦ੍ਰੋਪਦੀ ਮੁਰਮੂ ਹੈ। ਉਹ ਔਰਤ ਹੈ ਤੇ ਨੰਬਰ 2 ਤੇ ਵੀ ਉਹ ਦਲਿਤ ਪਰਿਵਾਰ ਦੇ ਵਿੱਚੋਂ ਹੈ। ਵੈਸੇ ਸਿੱਖੀ ਮੁਤਾਬਕ ਕੋਈ ਉੱਚਾ ਨੀਵਾਂ ਨਹੀਂ ਹੁੰਦਾ, ਪਰ ਮੈਂ ਸਮਾਜਿਕ ਤੌਰ ਤੇ ਅਖੌਤੀ ਦਲਿਤ ਸ਼ਬਦ ਵਰਤ ਲਾਂ ਤੇ ਚੰਗਾ ਹੋਵੇ। ਤੇ ਅੱਜ ਵੀ ਹਿੰਦੁਸਤਾਨ 'ਚ ਜਾਤ ਪਾਤ ਇੰਨੀ ਵੱਡੇ ਪੱਧਰ ਤੇ ਹੈ। ਜਦੋਂ ਅਯੁੱਧਿਆ ਵਿੱਚ ਕਈ ਸੌ ਸਾਲਾਂ ਬਾਅਦ ਜਿਨ੍ਹਾਂ ਦਾ ਰਾਜ ਆਇਆ, ਉਹਨਾਂ ਮੰਦਿਰ ਬਣਾਇਆ ਤੇ ਉਹਨਾਂ ਨੇ ਸਾਰੇ ਵਜ਼ੀਰ ਸੱਦੇ, ਸਾਰੀਆਂ ਸਟੇਟਾਂ ਦੇ ਸੀਐਮ ਸੱਦੇ, ਪਰ ਜਿਹੜਾ ਭਾਰਤ ਦਾ ਸਭ ਤੋਂ ਵੱਡਾ ਅਹੁਦਾ ਹੈ ਨਾ ਰਾਸ਼ਟਰਪਤੀ ਦਾ, ਸੰਵਿਧਾਨਕ ਅਹੁਦਾ, ਉਹ ਬੀਬੀ ਨੂੰ ਸੱਦਾ ਨਹੀਂ ਦਿੱਤਾ। ਤੁਸੀਂ ਕਿਤੇ ਕੱਢ ਕੇ ਵੇਖ ਲਿਓ ਨੈੱਟ ਤੋਂ। ਕਿਉਂ ਭਲਾ? ਵਿਤਕਰਾ ਵੀ ਉਹਦੇ 'ਚ ਦਲਿਤ ਵੀ ਨਹੀਂ ਜਾ ਸਕਦਾ ਤੇ ਔਰਤ ਵੀ। ਤੇ ਜਿੱਦਨ ਉਹੀ ਭਾਰਤ ਦੀ ਰਾਸ਼ਟਰਪਤੀ ਦਾ ਮਨ ਬਣਿਆ ਨਾ, ਮੈਂ darbar sahib ਮੱਥਾ ਟੇਕਣ ਜਾਣਾ ਹੈ, ਤੇ ਉਹ ਗੁਰੂ ਰਾਮਦਾਸ ਮਹਾਰਾਜ ਦੇ ਘਰ ਆਈ। ਇੱਥੇ ਸੇਵਾਦਾਰ ਅੱਗੇ ਹੋਏ, ਉਹਨਾਂ ਕਿਹਾ ਆਓ ਤੁਹਾਨੂੰ ਮੱਥਾ ਟਿਕਾਈਏ। ਤੇ ਜਦੋਂ ਉਹ ਭੈਣ ਨੇ ਮੱਥਾ ਟੇਕਿਆ ਤੇ ਸਾਡੇ ਸਿੰਘਾਂ ਨੇ ਕਿਹਾ, ਇਨਫੋਰਮੇਸ਼ਨ ਵਾਲਿਆਂ ਨੇ, ਕਹਿੰਦੇ ਮੈਡਮ ਤੁਸੀਂ ਚਾਹੋ ਤੇ ਜਿੱਥੇ ਭੈਣਾਂ ਅੰਦਰ ਜੰਗਲੇ ਦੇ ਅੰਦਰ ਬਾਹਰ ਲੰਘ ਕੇ ਗੁਰੂ ਰਾਮਦਾਸ ਦੇ ਘਰ 'ਚ kirtan ਸੁਣਦੀਆਂ ਨੇ, ਤੁਸੀਂ ਇੱਥੇ ਚੌਂਕੜਾ ਮਾਰ ਕੇ kirtan ਸੁਣ ਸਕਦੇ ਹੋ। ਰਾਸ਼ਟਰਪਤੀ ਹੈਰਾਨ ਹੋ ਗਈ, ਕਹਿੰਦੀ ਹੈ ਮੈਂ ਅੰਦਰ ਜਾ ਕੇ kirtan ਸੁਣ ਸਕਦੀ? ਕਹਿੰਦੇ ਹਾਂ। ਉਹਨੇ 7 ਮਿੰਟ kirtan ਸੁਣਿਆ ਤੇ ਜਦੋਂ ਜਾਣ ਲੱਗੀ ਤੇ ਦਫ਼ਤਰ ਦੇ ਵਿੱਚ ਇੱਕ ਡੇ ਬੁੱਕ ਪਈ ਹੁੰਦੀ, ਰਜਿਸਟਰ ਪਿਆ ਵੀ ਆਪਣੇ ਵਿਚਾਰ ਲਿਖੋ ਵੀ ਤੁਹਾਨੂੰ ਕੀ ਆਨੰਦ ਆਇਆ ਇੱਥੇ ਆ ਕੇ। ਤੇ ਜਦੋਂ ਲਿਖਣ ਲੱਗੀ ਨਾ ਸਾਧ ਸੰਗਤ, ਉਹਦੀਆਂ ਅੱਖਾਂ 'ਚ ਹੰਝੂ ਆਏ। ਸਾਡੇ ਇਨਫੋਰਮੇਸ਼ਨ ਅਫਸਰ ਨੇ ਮੈਡਮ ਨੂੰ ਪੁੱਛਿਆ ਅੰਗਰੇਜ਼ੀ 'ਚ ਵੀ ਕੀ ਗੱਲ ਹੋ ਗਈ। ਉਹ ਕਹਿੰਦੀ, ਬੇਟਾ ਮੈਂ ਤੁਹਾਡੇ ਧਰਮ ਬਾਰੇ ਪੜ੍ਹਿਆ ਹੀ ਸੀ ਵੀ ਦੁਨੀਆ ਦਾ ਇੱਕੋ ਇੱਕ ਘਰ ਹੈ ਜਿਸ ਘਰ ਦੇ ਚਾਰ ਦਰਵਾਜ਼ੇ ਨੇ, ਚਾਰਾਂ ਦਿਸ਼ਾਵਾਂ, ਚਾਰਾਂ ਵਰਨਾਂ ਤੋਂ ਕੋਈ ਵੀ ਆਵੇ ਉਹਦੇ ਨਾਲ ਵਿਤਕਰਾ ਨਹੀਂ ਕੀਤਾ ਜਾਂਦਾ। ਤੇ ਉਹਨੇ ਬੜੇ ਮਾਣ ਨਾਲ ਕਿਹਾ, ਕਹਿੰਦੀ ਮੈਂ ਖਾਸ ਤੌਰ ਤੇ ਤੁਹਾਡੇ ਬਾਰੇ ਪੜ੍ਹਿਆ ਹੈ ਵੀ ਇਹ ਉਹ ਧਰਮ ਹੈ ਦੁਨੀਆ ਦਾ ਜਿਹੜਾ ਬੱਚੇ ਤੇ ਬੱਚੀ 'ਚ ਵੀ ਵਿਤਕਰਾ ਨਹੀਂ ਕਰਦਾ। ਕਹਿੰਦੀ ਪੜ੍ਹਿਆ ਜ਼ਰੂਰ ਸੀ, ਅੱਜ ਗੁਰੂ ਰਾਮਦਾਸ ਦੇ ਘਰ ਹਰਮੰਦਰ ਸਾਹਿਬ darbar sahib ਆ ਕੇ ਮੈਂ ਮਾਣ ਨਾਲ ਕਹਿ ਸਕਦੀ ਹਾਂ ਕਿ ਸਿੱਖੋ, darbar sahib ਵਰਗਾ ਦੁਨੀਆ ਦੇ ਉੱਤੇ ਨਾ ਕੋਈ ਘਰ ਹੈ ਤੇ ਨਾ ਹੀ ਇਹੋ ਜਿਹਾ ਕੋਈ ਘਰ ਹੋ ਸਕਦਾ ਹੈ। ਸਾਧ ਸੰਗਤ, ਕੋਈ ਵਿਤਕਰਾ ਨਹੀਂ, ਕਿਉਂਕਿ ਗੁਰੂ ਨਾਨਕ ਦਾ ਸਾਂਝਾ ਘਰ। ਤੋ ਇੱਥੇ ਤੇ ਅਸੀਂ ਆਪਣਿਆਂ ਨਾਲ ਬਗਾਨਿਆਂ ਦਾ ਵਿਰੋਧ ਨਹੀਂ ਕੀਤਾ, ਆਪਣਿਆਂ ਦਾ ਕੀ ਕਰਨਾ ਸੀ। ਤੋ ਸਾਧ ਸੰਗਤ, ਮਹਾਰਾਜ ਸੱਚੇ ਪਾਤਸ਼ਾਹ ਦੇ ਉਹ ਬਚਨ ਫੇਰ ਸੱਚ ਹੋਏ। ਕਲਗੀਆਂ ਵਾਲੇ ਪਾਤਸ਼ਾਹ ਦਮਦਮੇ ਆਏ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ। ਤੇ ਸਭ ਤੋਂ ਪਹਿਲਾਂ ਮਹਾਰਾਜ ਨੂੰ ਫੇਰ ਭਾਈ ਡੱਲਾ ਮਿਲਿਆ। ਹੱਥ ਜੋੜ ਕੇ ਕਹਿੰਦਾ, ਮਹਾਰਾਜ ਕਿਰਪਾ ਕਰੋ, ਮੈਨੂੰ ਆਪਣੇ ਚਰਨਾਂ ਦੇ ਵਿੱਚ ਪੀੜ੍ਹੀ ਜਿੰਨੀ ਜਗ੍ਹਾ ਦੇ ਦਿਓ। ਤੇ ਸੱਚੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਡੱਲਿਆ ਤੂੰ ਪੀੜ੍ਹੀ ਜਿੰਨੀ ਮੰਗੀ ਨਾ, ਤੈਨੂੰ ਸੂਈ ਜਿੰਨੀ ਵੀ ਨਹੀਂ ਮਿਲ ਸਕਦੀ। ਕਹਿੰਦਾ ਪਾਤਸ਼ਾਹ ਮੇਰੇ ਤੋਂ ਕੋਈ ਭੁੱਲ ਹੋ ਗਈ? ਮਹਾਰਾਜ ਕਹਿਣ ਲੱਗੇ ਵੀ ਹਾਂ, ਤੂੰ ਅਜੇ ਤੱਕ ਗੁਰੂ ਨਹੀਂ ਧਾਰਨ ਕੀਤਾ, ਖੰਡੇ ਦੀ ਪੌਲ ਨਹੀਂ, ਖੰਡੇ ਦੀ ਪੌਲ ਲੈ ਕੇ ਗੁਰੂ ਵਾਲਾ ਬਣ। ਤੂੰ ਪੀੜ੍ਹੀ ਜਿੰਨੀ ਥਾਂ ਮੰਗੀ, ਫੇਰ ਭਾਵੇਂ ਆਸਣ ਲਾ ਕੇ ਬਹਿ ਜਾਈਂ। ਅੱਜ ਗੁਰੂ ਦੇ ਘਰ 'ਚ ਆਸਣ ਲੱਗੇ ਹੋਏ ਆ। ਕਿਹਦੇ? ਬਾਬਾ ਦੀਪ ਸਿੰਘ ਦਾ, ਸ਼ਹੀਦ ਬਾਬਾ ਗੁਰਬਖਸ਼ ਸਿੰਘ ਦਾ, ਬਾਬਾ ਬੁੱਢਾ ਸਾਹਿਬ ਦਾ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ। ਇਹ ਚਾਰ ਅਸਥਾਨ ਨੇ ਜਿਹੜੇ darbar sahib ਦੀ ਪਰਿਕਰਮਾ ਦੇ ਵਿੱਚ ਆ। ਤੇ ਕਲਗੀਆਂ ਵਾਲੇ ਪਾਤਸ਼ਾਹ ਦੇ ਬੋਲ ਸੱਚ ਨੇ। ਤੁਸੀਂ ਵੇਖੋ, ਦੁਨੀਆ ਦੀ ਕੋਈ ਇਹੋ ਜਿਹੀ ਕੌਮ ਨਹੀਂ ਜਿਸ ਕੌਮ ਦੇ ਰਹਿਬਰ ਨੇ ਆਪਣੇ ਵਰਗਾ ਇੱਕ ਵੀ ਪੈਦਾ ਕੀਤਾ ਹੋਵੇ। ਉਹਨੇ ਕਿਹਾ ਮੈਂ ਉੱਤੇ, ਬਾਕੀ ਸਭ ਥੱਲੇ। ਤੇ ਸਾਧ ਸੰਗਤ, ਇਹ ਬਾਜਾਂ ਵਾਲਾ ਪਾਤਸ਼ਾਹ ਹੈ, ਇਹ ਗੁਰੂ ਰਾਮਦਾਸ ਦਾ ਘਰ ਹੈ। ਤੁਸੀਂ ਵੇਖੋ ਜਿੰਨੀ ਉਪਮਾ ਗੁਰੂ ਦੀ ਹੋ ਰਹੀ ਆ, ਓਨੀ ਉਪਮਾ ਉਸ ਗੁਰੂ ਦੇ ਸ਼ਹੀਦਾਂ ਦੀ ਵੀ ਹੋ ਰਹੀ ਆ। ਕਿਉਂ? ਕਿਉਂਕਿ ਉਹ ਸ਼ਹੀਦ ਗੁਰੂ ਲਈ ਹੋਏ ਨੇ, ਗੁਰੂ ਦੇ ਘਰ ਲਈ ਹੋਏ ਨੇ। ਤੇ ਇਹਨੂੰ ਬਾਣੀ 'ਚ ਕੀ ਲਿਖਿਆ ਮਹਾਰਾਜ ਨੇ, ਆਪਾਂ ਪੜ੍ਹਦੇ ਆ ਨਾ, ਕਹਿੰਦੇ ਗੁਰ ਸਿੱਖਾਂ ਕੈ ਮਨ ਭਾਵੰਦੀ, ਗੁਰ ਸਤਿਗੁਰ ਕੀ ਵਡਿਆਈ।
ਕਹਿੰਦੇ ਗੁਰੂ ਤੇਰੀ ਵਡਿਆਈ ਵੱਡੀ ਹੈ, ਕਿਉਂ? ਜਿਹੜਾ ਤੇਰੇ ਨਾਲ ਜੁੜ ਗਿਆ ਤੂੰ ਚੁੱਕ ਕੇ ਉਹਨੂੰ ਆਪਣੇ ਬਰਾਬਰ ਬਹਾ ਲੈਂਦਾ। ਤੋ ਇਹ ਬਰਾਬਰ ਬਹਾਇਆ ਬਾਬਾ ਦੀਪ ਸਿੰਘ ਨੂੰ, ਇਹ ਬਰਾਬਰ ਬੈਠੇ ਬਾਬਾ ਬੁੱਢਾ ਸਾਹਿਬ। ਜਿੰਨਾ ਚਿਰ darbar sahib ਦੁਨੀਆ ਤੇ ਕਾਇਮ ਹੈ, ਰਹਿੰਦੀ ਦੁਨੀਆ ਤੱਕ ਓਨਾ ਚਿਰ ਬਾਬਾ ਦੀਪ ਸਿੰਘ, ਬਾਬਾ ਬੁੱਢਾ ਸਾਹਿਬ ਵਰਗੇ ਮਹਾਂਪੁਰਖ, ਉਹਨਾਂ ਦੇ ਚੌਂਕੜੇ, ਉਹਨਾਂ ਦੇ ਆਸਣ darbar sahib 'ਚ ਲੱਗੇ ਰਹਿਣਗੇ। ਤੋ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਡੱਲਿਆ ਤੂੰ ਖੰਡੇ ਦੀ ਪੌਲ ਲੈ, ਫੇਰ ਭਾਵੇਂ ਆਸਣ ਲਾ ਕੇ ਬਹਿ ਜਾਏ। ਸਾਧ ਸੰਗਤ ਜੀ, ਉਹਨੇ ਫੇਰ ਖੰਡੇ ਦੀ ਪੌਲ ਬਾਅਦ ਵਿੱਚ ਲਈ ਤੇ ਭਾਈ ਡੱਲ ਸਿੰਘ ਉਹਦਾ ਨਾਂ। ਕਿੰਨੀਆਂ ਨਿਸ਼ਾਨੀਆਂ ਨੇ ਜਿਹੜੀਆਂ ਉਹਦੇ ਪਰਿਵਾਰ ਨੇ ਸਾਂਭ ਕੇ ਰੱਖੀਆਂ। ਜਦੋਂ ਤੁਸੀਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਦਰਸ਼ਨ ਕਰਦੇ ਹੋ, ਫਿਰ ਉਥੋਂ ਅੱਧਾ ਕਿਲੋਮੀਟਰ ਦੀ ਦੂਰੀ ਤੇ ਭਾਈ ਡੱਲ ਸਿੰਘ ਨਿਵਾਸ ਹੈ, ਘਰ ਹੈ। ਉਥੇ ਜਾਓ, ਉਹ ਪਰਿਵਾਰ ਬੜੀ ਸ਼ਰਧਾ ਨਾਲ ਉਹਨਾਂ ਦੇ ਦਰਸ਼ਨ ਕਰਾਉਂਦਾ ਹੈ ਤੇ ਦਰਸ਼ਨ ਕਰੋ। ਮਹਾਰਾਜ ਨੇ ਸਿੱਖਾਂ ਨੂੰ ਭੇਜਿਆ ਤੇ ਸਿੱਖਾਂ ਨੇ ਆ ਕੇ ਕਿਹਾ, ਸੱਚੇ ਪਾਤਸ਼ਾਹ ਧੀਰ ਮੱਲੀਏ ਬੀੜ ਨਹੀਂ ਦਿੰਦੇ ਮਹਾਰਾਜ। ਤੇ ਨਾਲ ਉਹਨਾਂ ਇਹ ਗੱਲ ਕਹੀ ਵੀ ਜੇ ਗੁਰੂ ਗੋਬਿੰਦ ਸਿੰਘ ਦੇ ਵਿੱਚ ਗੁਰੂ ਅਰਜਨ ਦੇਵ ਵਾਲੀ ਜੋਤ ਹੈ ਨਾ, ਤੇ ਜਾਓ ਪਾਤਸ਼ਾਹ ਨੂੰ ਕਹੋ ਵੀ ਬਾਣੀ ਆਪੇ ਹੀ ਲਿਖਾ ਫਿਰ। ਮਹਾਰਾਜ ਕਹਿਣ ਲੱਗੇ ਫਿਰ ਕੋਈ ਗੱਲ ਨਹੀਂ। ਬਹਾਇਆ ਬਾਬੇ ਦੀਪ ਸਿੰਘ ਨੂੰ ਤੇ ਬਹਾਇਆ ਭਾਈ ਮਨੀ ਸਿੰਘ ਨੂੰ। ਇੱਕ ਨੂੰ ਲਖਾਰੀ ਲਾ ਲਿਆ ਤੇ ਇੱਕ ਨੂੰ ਸਹਿ ਲਖਾਰੀ ਲਾ ਲਿਆ। ਕਲਮਾਂ ਘੜ ਘੜ ਕੇ ਸਿੱਖ ਦਿੰਦੇ ਨੇ। ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਬਾਣੀ ਲਿਖਦੇ ਨੇ। ਗੁਰੂ ਕਾਂਛੀ ਦੀ ਧਰਤੀ, ਜਿਹਨੂੰ ਦਮਦਮੇ ਨੂੰ ਗੁਰੂ ਕੀ ਕਾਂਛੀ ਦਾ ਮਾਣ ਦਿੱਤਾ। ਕਲਗੀਆਂ ਵਾਲੇ ਨੇ ਕਿਹਾ, ਉਹ ਸਿੱਖੋ, ਇਹ ਹਿੰਦੁਸਤਾਨ 'ਚ ਕਹਿੰਦੇ ਨੇ ਕਿਸੇ ਨੇ ਸੰਸਕ੍ਰਿਤ ਪੜ੍ਹਨੀ ਤੇ ਕਾਂਛੀ ਜਾਣਾ ਪਵੇਗਾ, ਪਰ ਤੁਹਾਨੂੰ ਮੈਂ ਧੱਕੇ ਨਹੀਂ ਖਾਣ ਦੇਵਾਂਗਾ। ਜਿੰਨੇ ਵਿਦਿਆ ਪੜ੍ਹਨੀ ਉਹ ਦਮਦਮੇ ਦੀ ਧਰਤੀ ਤੇ ਆਵੇ। ਇਹ ਦਮਦਮਾ ਜੁਗਾਂ ਜੁਗਾਂਤਰਾਂ ਤੱਕ ਗੁਰੂ ਕੀ ਕਾਂਛੀ ਅਖਵਾਉਂਦਾ ਰਹੇਗਾ। ਸਾਧ ਸੰਗਤ, ਨਿੱਕਾ ਜਿਹਾ ਸ਼ਹਿਰ ਹੈ ਤਲਵੰਡੀ ਸਾਬੋ, ਸ਼ਹਿਰ ਵੀ ਨਹੀਂ ਕਸਬਾ ਹੈ। ਸਾਨੂੰ ਪਤਾ ਹੈ ਉਹਦੇ ਚ 3 ਯੂਨੀਵਰਸਿਟੀਆਂ, 14-15 ਡਿਗਰੀ ਕਾਲਜ, 20 ਦੇ ਲਗਭਗ ਮਾਡਰਨ ਸਕੂਲ ਤੇ 20 ਦੇ ਲਗਭਗ ਉੱਥੇ ਗੁਰਮਤਿ ਵਿਦਿਆਲੇ ਚੱਲਦੇ ਨੇ। ਕਿਉਂ? ਸ੍ਰੀ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਇਹ ਗੁਰੂ ਕੀ ਕਾਂਛੀ ਹੈ। ਉਹ 300 ਸਾਲ ਪਹਿਲਾਂ ਵੀ ਗੁਰੂ ਕੀ ਕਾਂਛੀ ਸੀ, ਅੱਜ ਵੀ ਗੁਰੂ ਕੀ ਕਾਂਛੀ ਹੈ ਤੇ ਰਹਿੰਦਾ ਸਮਾਂ, ਜਿੰਨਾ ਸਮਾਂ ਸੂਰਜ, ਧਰਤੀ, ਚੰਦਰਮਾ, ਤਾਰੇ ਰਹਿਣਗੇ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੋਲ ਉਸ ਦਮਦਮੇ ਦੀ ਧਰਤੀ ਤੇ ਪ੍ਰਤੱਖ ਵਰਤਦੇ ਰਹਿਣਗੇ। ਸਾਧ ਸੰਗਤ, ਤੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਣੀ ਸੰਪੂਰਨ ਕਰਾਈ ਤੇ ਜਿਹੜੀਆਂ ਕਲਮਾਂ ਤੇ ਦਵਾਤ ਵੱਧ ਗਈ ਉਹ ਲਿਖਣਸਰ ਸਾਹਿਬ ਸਰੋਵਰ 'ਚ ਭੇਟਾ ਕਰ ਦਿੱਤੀ ਤੇ ਨਾਲ ਕਹਿਤਾ ਵੀ ਜਿਹੜਾ ਬੈਲ ਬੁੱਧੀ ਦਾ ਮਾਲਕ ਹੋਵੇਗਾ ਉਹ ਇੱਥੇ ਆ ਕੇ ਗੁਰਮੁਖੀ ਦੇ ਅੱਖਰ ਉਕਰੇਗਾ।
ਉਹਦਾ ਕਮਲ ਨਿਕਲ ਜਾਵੇਗਾ, ਉਹਦੀ ਬੈਲ ਬੁੱਧੀ ਦੂਰ ਹੋਵੇਗੀ ਤੇ ਉਹ ਇਸ ਧਰਤੀ ਤੋਂ ਵਿਦਵਾਨ ਬੁੱਧੀ ਦਾ ਮਾਲਕ ਬਣ ਕੇ ਜਾਵੇਗਾ। ਸਾਧ ਸੰਗਤ, ਅੱਜ ਬੱਚੇ ਜਾਂਦੇ ਨੇ ਪਰਿਵਾਰਾਂ ਨਾਲ, ਉਥੇ ਊੜਾ ਐੜਾ ਲਿਖਦੇ ਨੇ, ਲਿਖਣ ਸਰਸਾਬ। ਤੇ ਸਾਧ ਸੰਗਤ, ਗੁਰੂ ਦੀ ਕਿੰਨੀ ਉਸ ਧਰਤੀ ਦੇ ਉੱਤੇ ਬਖਸ਼ਿਸ਼ ਵਰਤਦੀ ਹੈ, ਬਖਸ਼ਿਸ਼ ਵਰਤਦੀ ਹੈ। ਤੋ ਇਹ ਗੁਰੂ ਦੀਆਂ ਰਮਜ਼ਾਂ ਨੇ। ਬਾਬਾ ਦੀਪ ਸਿੰਘ ਦੇ ਇਤਿਹਾਸ 'ਚ ਇੱਕ ਗੱਲ ਬੜੀ ਕਮਾਲ ਦੀ, ਜਿਨ੍ਹਾਂ ਨਾਲ ਬਾਬਾ ਦੀਦਾਰ ਸਿੰਘ ਜਿਸ ਜਥੇ 'ਚ ਸ਼ਹੀਦ ਹੁੰਦੇ।